ਜੀ ਸਰ, ਅੱਜ ਜਿਹੜਾ ਤੁਸੀਂ ਪਾਵਨ ਵਾਲਮੀਕੀ ਤੀਰਥ ਤੇ ਨਤਮਸਤਕ ਹੋਏ ਹੋ?
ਅੱਜ ਬਹੁਤ ਹੀ ਖੁਸ਼ੀਆਂ ਭਰਿਆ, ਭਾਗਾਂ ਭਰਿਆ ਦਿਹਾੜਾ ਹੈ। ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪਾਵਨ ਪਵਿੱਤਰ ਪ੍ਰਗਟ ਦਿਵਸ ਹੈ ਔਰ ਅਸੀਂ ਇਸ ਸ਼ੋਭਾ ਯਾਤਰਾ ਨੂੰ ਨਕੋਦਰ ਦੀ ਧਰਤੀ, ਦੁਆਬੇ ਦੀ ਧਰਤੀ ਤੋਂ ਬਾਬਾ ਪ੍ਰਗਟਨਾਥ ਜੀ ਸਾਡੇ ਵਾਲਮੀਕੀ, ਉਹਨਾਂ ਦੇ ਸਥਾਨ ਤੋਂ ਅਸੀਂ ਉੱਥੇ ਨਤਮਸਤਕ ਹੋ ਕੇ, ਉੱਥੋਂ ਸਵੇਰੇ ਓਟ ਆਸਰਾ ਲੈ ਕੇ, ਆਸ਼ੀਰਵਾਦ ਲੈ ਕੇ ਅਸੀਂ ਇਸ ਸ਼ੋਭਾ ਯਾਤਰਾ ਨੂੰ ਆਰੰਭ ਕੀਤਾ। ਔਰ ਜਿੱਥੋਂ ਆਰੰਭ ਕੀਤਾ ਤਾਂ ਬੜੇ ਵੱਡੇ ਪੱਧਰ ਤੇ ਉੱਥੇ ਸੰਗਤਾਂ ਨੇ ਰਸਤੇ ਦੇ ਵਿੱਚ ਯਾਤਰਾ ਦਾ ਸਵਾਗਤ ਕੀਤਾ ਔਰ ਬਹੁਤ ਹੀ ਇੱਕ ਸਤਿਕਾਰ, ਪਿਆਰ, ਸ਼ਰਧਾ ਜਿਹੜੀ ਸੀ ਉਹ ਲੋਕਾਂ ਦੇ ਵਿੱਚ ਜਿਹੜਾ ਸੀ ਅਥਾਹ ਪਿਆਰ, ਚਾਅ ਉਹ ਲੋਕਾਂ ਦੇ ਵਿੱਚ ਦੇਖਣ ਦੇ ਲਾਇਕ ਸੀਗਾ। ਲੋਕਾਂ ਨੇ ਬੜੇ ਜੋਸ਼, ਸੰਗਤਾਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਯਾਤਰਾ ਦੇ ਵਿੱਚ ਆਪਣਾ ਜਿਹੜਾ ਸੀ ਅੱਜ ਇਸ ਦਿਹਾੜੇ ਨੂੰ ਮਨਾਇਆ ਔਰ ਸਤਿਕਾਰ ਭੇਂਟ ਕੀਤਾ ਅੱਜ ਦੇ ਇਸ ਦਿਹਾੜੇ ਦੇ ਉੱਪਰ ਬਾਬਾ ਜੀ ਨੂੰ। ਔਰ ਅੱਜ ਉੱਥੋਂ ਸ਼ੁਰੂਆਤ ਕੀਤੀ ਔਰ ਅੱਜ ਇੱਥੇ ਆ ਕੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਬਾਬਾ ਜੀ ਦੇ ਚਰਨਾਂ 'ਚ ਆਪਣਾ ਆ ਕੇ ਨਤਮਸਤਕ ਹੋਏ। ਔਰ ਅੱਜ ਦੇ ਇਸ ਦਿਹਾੜੇ ਦੇ ਉੱਪਰ, ਪਾਵਨ ਪਵਿੱਤਰ ਦਿਹਾੜੇ ਦੇ ਉੱਪਰ ਮੈਂ ਜਿੱਥੇ ਲੱਖ ਲੱਖ ਮੁਬਾਰਕਬਾਦ ਪੂਰੇ ਸਮੁੱਚੇ ਸੰਸਾਰ ਔਰ ਜਗਤ ਨੂੰ ਦੇ ਰਿਹਾ, ਉਸ ਦੇ ਨਾਲ ਨਾਲ ਕਿਉਂਕਿ ਇਹ ਸਾਡੀ ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਹੈ ਧਰਤੀ ਸ਼੍ਰੀ ਸੱਚਖੰਡ ਦੀ, ਇਹ ਪਾਵਨ ਪਵਿੱਤਰ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ, ਇਹ ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਹੈ, ਪੂਰੀ ਕਾਇਨਾਤ ਦੇ ਅੰਦਰ ਮੁਹੱਬਤ ਦਾ ਪੈਗਾਮ ਦਿੰਦੀ ਹੈ, ਪਿਆਰ ਦਾ ਸੰਦੇਸ਼ ਦਿੰਦੀ ਹੈ, ਆਪਸੀ ਭਾਈਚਾਰਕ ਜਿਹੜੀਆਂ ਤੰਦਾਂ ਨੇ ਉਹਨਾਂ ਨੂੰ ਮਜ਼ਬੂਤ ਕਰਨ ਦਾ ਜਿਹੜਾ ਸੰਦੇਸ਼ ਦਿੰਦੀ ਹੈ। ਔਰ ਅੱਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਦੇ ਉੱਪਰ ਮੈਂ ਇਹੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਅਰਦਾਸ ਕੀਤੀ ਹੈ ਕਿ ਸਾਡੇ ਇਸ ਪਿਆਰੇ Punjab ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ, ਇਹ ਪਿਆਰਾ Punjab ਹੋਰ ਵੀ ਵਧੇ ਫੁੱਲੇ ਔਰ ਤਰੱਕੀ ਦੇ ਉਚਾਈਆਂ ਦੇ ਬੁਲੰਦੀਆਂ ਨੂੰ ਜਿਹੜਾ ਹੈ ਛੂਹੇ। ਔਰ ਅੱਜ Punjab ਦੇ ਅੰਦਰ ਜਿਹੜੀਆਂ ਵੀ ਕੁਰੀਤੀਆਂ ਨੇ, ਕੁਰਿੱਧੀਆਂ ਨੇ, ਜਿਨ੍ਹਾਂ ਦੀਆਂ ਗੈਰ ਸਮਾਜਿਕ ਚੀਜ਼ਾਂ ਨੇ ਸਿਰ ਚੱਕ ਰੱਖਿਆ ਹੈ, ਪਰਮੇਸ਼ਵਰ ਕਿਰਪਾ ਕਰਨ ਔਰ ਉਹਨਾਂ ਨੂੰ ਠੱਲ ਪਾਉਣ ਔਰ ਸਾਡਾ Punjab ਜਿਹੜਾ ਹੈ ਇਸੇ ਤਰ੍ਹਾਂ ਹੱਸਦਾ ਵਸਦਾ ਖੇਡਦਾ ਰਹੇ। ਔਰ ਜਿਹੜਾ ਮਜ਼ਹਬੀ ਸਿੱਖ ਵਾਲਮੀਕ ਭਾਈਚਾਰਾ ਹੈ, ਅੱਜ ਦੇ ਇਸ ਦਿਵਸ ਦੇ ਉੱਪਰ ਮੈਂ ਇਹ ਵੀ ਗੱਲ ਵਿਸ਼ੇਸ਼ ਤੌਰ ਤੇ ਕਹਿਣੀ ਚਾਹਾਂਗਾ ਕਿ ਅੱਜ ਲਗਭਗ ਆਜ਼ਾਦੀ ਦੇ 75 ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਦੇਸ਼ ਆਜ਼ਾਦ ਹੋਏ ਨੂੰ, ਔਰ ਇਸ ਸਾਡੇ ਮਜ਼ਹਬੀ ਸਿੱਖ ਔਰ ਵਾਲਮੀਕ ਭਾਈਚਾਰੇ ਦੇ ਵਿੱਚ ਜੋ ਅੱਜ ਵੀ ਤਰੱਕੀ ਖੁਸ਼ਹਾਲੀ ਆਉਣੀ ਚਾਹੀਦੀ ਸੀਗੀ, ਅੱਜ ਉਹ ਕਿਤੇ ਨਾ ਕਿਤੇ ਅੱਜ ਉਹ ਤਰੱਕੀ, ਵਿਕਾਸ ਤੇ ਖੁਸ਼ਹਾਲੀ ਨਹੀਂ ਆਈ ਪਾਈ। ਅੱਜ ਵੀ ਇਹ ਭਾਈਚਾਰਾ ਜਿਹੜਾ ਹੈ ਥੱਲੇ ਦਾ ਥੱਲੇ ਗਿਆ ਹੈ। ਅੱਜ ਵੀ ਲੋੜ ਹੈ ਕਿ ਸਾਰੇ ਸਮਾਜ ਨੂੰ, ਜਿਹੜੀ ਮੈਂ ਗੱਲ ਕੀਤੀ ਆਪਸੀ ਭਾਈਚਾਰਕ ਸਾਂਝ ਦੀ, ਆਪਸੀ ਪਿਆਰ ਦੀਆਂ ਤੰਦਾਂ ਨੂੰ, ਕਿਉਂਕਿ ਮੇਰਾ ਜ਼ਾਤੀ ਤੌਰ ਤੇ ਮੰਨਣਾ ਹੈ ਕਿ ਜਦੋਂ ਕੋਈ ਅਖੀਰਲਾ ਵਿਅਕਤੀ ਜਿਹੜਾ ਲਾਈਨ 'ਚ ਲੱਗਿਆ, ਉਸ ਦਾ ਹੱਥ ਫੜ ਕੇ ਉਹਨੂੰ ਅੱਗੇ ਨਹੀਂ ਲੈ ਕੇ ਆ ਜਾਂਦਾ, ਉਨੀ ਦੇਰ ਤੱਕ ਸਮਾਜ ਦੀ ਸੰਪੂਰਨ ਜਿਹੜੀ ਤਰੱਕੀ ਉਹਨੂੰ ਨਹੀਂ ਗਿਣਿਆ ਜਾ ਸਕਦਾ।
ਅੱਜ ਸਮਾਜਿਕ ਬਰਾਬਰਤਾ, ਅੱਜ ਰਾਜਨੀਤਿਕ ਬਰਾਬਰਤਾ ਔਰ ਆਰਥਿਕ ਬਰਾਬਰਤਾ ਜਿਹੜੀ ਹੈ, ਉਹ ਸਾਡੇ ਸਮਾਜ ਦੇ ਵਿੱਚ ਆਉਣੀ ਬਹੁਤ ਜ਼ਰੂਰੀ ਹੈ, ਜਿਸ ਦੇ ਨਾਲ ਸਾਡੇ ਸਮਾਜ ਦਾ ਵੀ ਜਿਹੜਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦਾ ਜਿਹੜਾ ਉਥਾਨ ਹੋ ਸਕੇ ਔਰ ਸਾਰਾ ਸਮਾਜ ਜਿਹੜਾ ਹੈ ਉਹ ਇਕਜੁੱਟ ਹੋ ਕੇ ਇਸ Punjab ਦੀ ਤਰੱਕੀ ਵਾਸਤੇ ਕੰਮ ਕਰੇ।
ਅੱਜ ਧੂੜਾ ਸਾਹਿਬ ਟਰਸਟ ਜਿਹੜਾ ਪਹੁੰਚੇ, ਸੰਗਤਾਂ ਵੱਲੋਂ ਕਿਸ ਤਰ੍ਹਾਂ ਮਾਨ?
ਸੰਗਤਾਂ ਦੇ ਵਿੱਚ ਅੱਜ ਜਿਹੜਾ ਇੱਕ ਅਥਾਹ ਪਿਆਰ ਸੀਗਾ, ਜੋਸ਼ ਸੀਗਾ, ਸਤਿਕਾਰ ਸੀਗਾ, ਅੱਜ ਉਹ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲਿਆ ਔਰ ਲੋਕਾਂ ਨੇ ਬੜੇ ਧੂਮ-ਧਾਮ ਤੇ ਔਰ ਸ਼ਰਧਾ ਦੇ ਨਾਲ, ਪਿਆਰ ਨਾਲ ਜਿਹੜਾ ਅੱਜ ਦਿਹਾੜਾ ਮਨਾਇਆ ਹੈ। ਔਰ ਅੱਜ ਦੇ ਇਸ ਦਿਹਾੜੇ ਤੇ ਪੂਰੇ ਸੰਸਾਰ ਦੇ ਵਿੱਚ ਮੈਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ।
ਜੀ, ਐਸਸੀ ਸਮਾਜ ਤੇ ਵਾਲਮੀਕੀ ਭਾਈਚਾਰੇ ਨੂੰ ਸਿਰਫ ਵੋਟ ਬੈਂਕ ਵਜੋਂ ਇਸਤੇਮਾਲ ਕੀਤਾ ਜਾਂਦਾ। ਜਦੋਂ ਵੋਟਾਂ ਲੈ ਨੇ ਸਿਆਸੀ ਪਾਰਟੀ, ਉਸ ਤੋਂ ਬਾਅਦ ਇਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਕੀ ਕਹਿਣਾ ਚਾਹੀਦਾ?
ਕਿਉਂਕਿ ਇਹ ਭਾਈਚਾਰਾ ਜਿਹੜਾ ਹੈ ਬਹੁਤ ਵੱਡੀ ਤਾਦਾਦ ਦੇ ਵਿੱਚ ਹੈ Punjab ਦੇ ਅੰਦਰ ਔਰ ਬਹੁਤ ਵੱਡੀ ਇੱਕ ਅਹਿਮ ਜਿਹੜੀ ਆਪਣਾ ਸਥਾਨ ਜਿਹੜਾ ਹੈ ਜਿੱਥੇ ਸਮਾਜ ਦੇ ਵਿੱਚ ਰੱਖਦਾ ਹੈ, ਉੱਥੇ ਲੋਕ ਰਾਜ ਦੇ ਵਿੱਚ, ਚੋਣਾਂ ਦੇ ਵਿੱਚ ਵੀ ਆਪਣਾ ਰੱਖਦਾ ਹੈ। ਔਰ ਸਮਾਜ ਜਿਹੜਾ ਹੈ ਜਦੋਂ ਇਕਜੁੱਟ ਹੋ ਕੇ ਜਦੋਂ ਵਰਦਾ ਹੈ ਤੇ ਮੀਂਹ ਵਾਂਗੂ ਫਿਰ ਇੱਕ ਦੇ ਹੱਕ 'ਚ ਵਰ ਜਾਂਦਾ, ਫਿਰ ਸਰਕਾਰਾਂ ਲਾ ਵੀ ਦਿੰਦਾ ਤੇ ਸਰਕਾਰਾਂ ਬਣਾ ਵੀ ਦਿੰਦਾ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਾਂਗਰਸ ਪਾਰਟੀ, ਸਾਡੇ ਸਤਿਕਾਰਯੋਗ ਹਿੰਦੁਸਤਾਨ ਦੇ ਨੌਜਵਾਨ ਦਿਲਾਂ ਦੀ ਧੜਕਣ ਸ਼੍ਰੀ ਰਾਹੁਲ ਗਾਂਧੀ ਜੀ, ਉਹਨਾਂ ਦਾ ਸੰਦੇਸ਼ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਹਰ ਵਰਗ ਨੂੰ ਜਿਹੜਾ ਬਣਦਾ ਮਾਨ ਸਤਿਕਾਰ ਅਸੀਂ ਦੇਵਾਂਗੇ। ਔਰ ਬੜੀ ਦ੍ਰਿੜਤਾ ਔਰ ਬੜੀ ਕਲੈਰਿਟੀ ਦੇ ਨਾਲ ਰਾਹੁਲ ਗਾਂਧੀ ਜੀ ਆਪਣਾ ਸੰਦੇਸ਼ ਦਿੰਦੇ ਹੈ ਕਿ ਜਿੰਨੀ ਜਿਹਦੀ ਸੰਖਿਆ ਭਾਰੀ, ਓਨੀ ਉਹਦੀ ਹਿੱਸੇਦਾਰੀ। ਸੋ ਸਾਨੂੰ ਆਪਣੀ ਨੇਤਾ ਜੀ ਦੇ ਗੱਲਾਂ ਦੇ ਉੱਪਰ ਪੂਰਾ ਵਿਸ਼ਵਾਸ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਸਮਾਜ ਨੂੰ ਪੂਰਨ ਜਿਹੜਾ ਹੈ ਆਪਣਾ ਹਿੱਸਾ ਬਣਦਾ ਦੇਣਗੇ।
ਮਲਕੀਤ ਨਾਥ ਜੀ ਵੱਲੋਂ ਅੱਜ ਕਿਸ ਤਰ੍ਹਾਂ ਦਾ ਮਾਨ ਸਤਿਕਾਰ ਪਿਆਰ ਦਿੱਤਾ?
ਬਾਬਾ ਜੀ ਨੇ ਬਹੁਤ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ, ਸਾਰੀਆਂ ਸੰਗਤਾਂ ਨੂੰ ਇੱਥੇ ਪਹੁੰਚਣ ਤੇ ਉਹਨਾਂ ਨੇ ਆਸ਼ੀਰਵਾਦ ਦਿੱਤਾ ਔਰ ਅੱਜ ਬਾਬਾ ਜੀ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਹੈ ਇਹ ਦਿਹਾੜਾ ਹੋਰ ਜਿਹੜਾ ਹੈ ਅੱਜ ਸਾਡੀ ਯਾਤਰਾ ਵੀ ਜਿਹੜੀ ਹੈ ਸੰਪੰਨ ਹੋ ਪਾਈ ਔਰ ਜਿਹੜਾ ਹੈ ਸਾਰੇ ਸਾਥੀਆਂ ਨੂੰ ਆਸ਼ੀਰਵਾਦ ਮਿਲਣ ਤੋਂ ਬਾਅਦ ਜਿਹੜਾ ਹੈ ਬਹੁਤ ਵਧੀਆ ਦਰਸ਼ਨ ਹੋਏ। ਅਸੀਂ ਬਾਬਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਸਾਰੀ ਸੰਗਤ ਨੂੰ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ।